ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਅਮਾਨਤ ਕੌਰ, Rajvir Jawanda ਦੀ ਬੇਟੀ।
ਆਪਣੇ ਪੁੱਤ ਨੂੰ ਯਾਦ ਕਰਕੇ ਰੋਣ ਲੱਗੀ ਮਾਂ। ਰਾਜਵੀਰ ਜਵੰਦੇ ਨੂੰ ਇਹ ਸੰਸਾਰ ਛੱਡੇ ਨੂੰ ਇੱਕ ਮਹੀਨੇ ਤੋਂ ਵੱਧ ਸਮਾਂ ਹੋ ਗਿਆ, ਪਰ ਅੱਜ ਵੀ ਇਸ ਗੱਲ ਤੇ ਯਕੀਨ ਕਰਨਾ ਔਖਾ ਲੱਗਦਾ ਹੈ ਕਿ ਉਹ ਹੁਣ ਸਾਡੇ ਵਿੱਚ ਨਹੀਂ ਰਿਹਾ। ਜਦੋਂ ਵੀ ਰਾਜਵੀਰ ਦੇ ਗੀਤ ਕੰਨਾਂ ਵਿੱਚ ਵੱਜਦੇ ਨੇ, ਮਨੋਂ ਅੱਖਾਂ ਆਪ ਹੀ ਭਰ ਆਉਂਦੀਆਂ ਨੇ, ਦਿਲ ਰੋ ਪੈਂਦਾ ਹੈ। ਰਾਜਵੀਰ ਜਵੰਦੇ ਦਾ ਪਰਿਵਾਰ ਅੱਜ ਤੱਕ ਇਸ ਗਹਿਰੇ ਦੁੱਖ ਚੋਂ ਬਾਹਰ ਨਹੀਂ ਨਿਕਲ ਸਕਿਆ। ਪੰਜਾਬ ਦਾ ਹਰ ਇੱਕ ਇਨਸਾਨ ਇੱਕੋ ਗੱਲ ਕਹਿੰਦਾ ਸੁਣਾਈ ਦਿੰਦਾ ਹੈ, ਕਾਸ਼ ਰਾਜਵੀਰ ਮੁੜ ਆਵੇ। ਕੁਝ ਦਿਨ ਪਹਿਲਾਂ ਪਰਿਵਾਰ ਨੇ ਸੋਸ਼ਲ ਮੀਡੀਆ ਤੇ ਇੱਕ ਪੋਸਟ ਪਾ ਕੇ ਬੇਨਤੀ ਕੀਤੀ ਸੀ ਕਿ ਰਾਜਵੀਰ ਜਵੰਦੇ ਨੂੰ ਯਾਦ ਰੱਖਣ ਲਈ ਉਹ ਉਸ ਦੀ ਆਖਰੀ ਫਿਲਮ ਯਮਲਾ ਰਿਲੀਜ਼ ਕਰਨ ਜਾ ਰਹੇ ਨੇ। ਕੱਲ੍ਹ ਇਸ ਫਿਲਮ ਨੂੰ ਲੈ ਕੇ ਪ੍ਰੈਸ ਕਾਨਫਰੰਸ ਰੱਖੀ ਗਈ, ਜਿੱਥੇ ਰਾਜਵੀਰ ਦੇ ਜਿਗਰੀ ਯਾਰ ਵੀ ਉਸ ਦੇ ਪਰਿਵਾਰ ਨਾਲ ਇਕੱਠੇ ਹੋਏ। ਉਸ ਸਮੇਂ ਦਾ ਮੰਜ਼ਰ ਬਹੁਤ ਹੀ ਭਾਵੁਕ ਸੀ। ਰਾਜਵੀਰ ਦੀ ਮਾਂ ਆਪਣੇ ਪੁੱਤ ਨੂੰ ਯਾਦ ਕਰਕੇ ਰੋ ਪਈ ਅਤੇ ਸੁਣੋ ਉਸ ਦੀ ਬੇਟੀ ਨੇ ਆਪਣੇ ਪਿਤਾ ਲਈ ਕੀ ਕਿਹਾ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਜਿਵੇਂ ਤੁਸੀਂ Rajvir Jawanda ਲਈ ਅਰਦਾਸਾਂ ਬੇਨਤੀਆਂ ਕੀਤੀਆਂ ਸੀ, ਉਹਨੂੰ ਬਹੁਤ ਪਿਆਰ ਦਿੱਤਾ ਸੀ, ਇਸੇ ਤਰ੍ਹਾਂ ਹੀ ਤੁਸੀਂ ਉਹਦੀ ਆਉਣ ਵਾਲੀ ਫਿਲਮ ਯਮਲਾ ਨੂੰ ਇਸੇ ਤਰ੍ਹਾਂ ਹੀ ਪਿਆਰ ਦੇਣਾ। ਉਹਦੇ ਥੋੜ੍ਹੇ ਦਿਨਾਂ ਤੱਕ ਆ ਰਹੀ ਫਿਲਮ ਤੁਸੀਂ ਸਾਰੇ ਪਰਿਵਾਰਾਂ ਸਮੇਤ ਦੇਖਣ ਜਾਇਓ ਤੇ ਰਾਜਵੀਰ ਨੂੰ ਤੇ ਸਾਰੀ ਆਡੀਅੰਸ ਨੂੰ ਤੁਸੀਂ ਦੇਖਿਓ। ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਰਾਜਵੀਰ ਨੂੰ ਇੰਨਾ ਪਿਆਰ ਦਿੱਤਾ, ਇੰਨੀਆਂ ਅਰਦਾਸਾਂ ਬੇਨਤੀਆਂ ਕੀਤੀਆਂ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਅਮਾਨਤ ਕੌਰ, Rajvir Jawanda ਦੀ ਬੇਟੀ। ਆਉਣ ਵਾਲੀ ਜਿਹੜੀ ਫਿਲਮ ਹੈ, ਤੁਸੀਂ ਸਾਰਿਆਂ ਨੇ ਆਪਦੇ ਪਰਿਵਾਰ ਨਾਲ ਇਹ ਫਿਲਮ ਜ਼ਰੂਰ ਦੇਖਣੀ ਹੈ। ਧੰਨਵਾਦ।